ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਜਿਸ ਤਰ੍ਹਾਂ ਆਪਣੀਆਂ ਕਲਾਸਾਂ ਚੱਲ ਰਹੀਆਂ ਨੇ ਇੰਡੀਕੇਟਰਾਂ ਤੇ ਹਨਾ, ਪਹਿਲਾਂ ਆਪਾਂ ਨੇ ਕੈਂਡਲ ਸਟਿੱਕਾਂ ਦਾ ਕੰਪਲੀਟ ਕੀਤਾ ਜੀ, ਹੁਣ ਆਪਾਂ ਇੰਡੀਕੇਟਰਾਂ ਬਾਰੇ ਗੱਲਬਾਤ ਕਰ ਰਹੇ ਹਾਂਗੇ। ਹਰ ਰੋਜ਼ ਆਪਣੀ ਕਲਾਸਾਂ ਆ ਰਹੀਆਂ ਨੇਗੀਆਂ। ਸੋ ਕੱਲ ਸੰਡੇ ਵਾਲੇ ਦਿਨ ਜਿਹੜੇ ਭਰਾ ਜ਼ੂਮ ਦੇ ਵਿੱਚ ਆਪਣੇ ਮੰਨ ਲਓ ਟੈਲੀਗ੍ਰਾਮ ਦੇ ਵਿੱਚ ਨਹੀਂ ਐਡ ਹੋ ਸਕੇ, ਉਹਨਾਂ ਦਾ ਸੌਰੀ ਹੈ ਜੀ। ਪਹਿਲਾਂ ਹਨਾ ਕਿਸੇ ਕਾਰਨ ਕਰਕੇ ਕਾਫੀ ਵੀਰ ਜੁਆਇਨ ਨਹੀਂ ਹੋ ਪਾਏ। ਤੇ ਆਪਾਂ ਅੱਗੇ ਹਨਾ ਜਿਵੇਂ ਇੱਕ ਤਰੀਕ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ ਕਲਾਸਾਂ ਆਪਣੀਆਂ, ਉਹਦੇ ਵਿੱਚ ਕੀ ਹੋਊਗਾ ਜੀ, ਜਿਵੇਂ ਆਪਾਂ ਕੱਲ ਟੈਲੀਗ੍ਰਾਮ ਤੇ ਆਪਣੇ ਕਲਾਸ ਲਗਾਈ ਸੀ, ਜਿਹਦੇ ਵਿੱਚ ਆਪਣੇ ਸਿਰਫ ਆਡੀਓ ਹੀ ਐਕਟਿਵ ਕਰੀ ਸੀਗੀ ਵੀ ਆਪਾਂ ਸਾਰੇ ਇੱਕ ਦੂਜੇ ਨਾਲ ਗੱਲਬਾਤ ਕਰ ਸਕਦੇ ਸੀ। ਤੇ ਆਪਾਂ ਇੱਕ ਜਨਵਰੀ ਦੇ ਵਿੱਚ ਫੇਸ ਟੂ ਫੇਸ ਸਾਰੇ ਨਾਲ ਗੱਲਬਾਤ ਕਰ ਸਕਦੇ ਹਾਂ ਜੀ। ਤੇ ਨਾਲ ਦੀ ਨਾਲ ਜਿਹੜੇ ਭਰਾ ਜੁਆਇਨ ਨਹੀਂ ਕਰਨਾ ਆਇਆ ਜਿਹੜਿਆਂ ਨੂੰ, ਜਾਂ ਫਿਰ ਨਹੀਂ ਕਿਸੇ ਹੋਰ ਟੈਕਨੀਕਲ ਰੀਜਨ ਕਰਕੇ ਨਹੀਂ ਜੁਆਇਨ ਹੋ ਸਕੇ, ਤਾਂ ਆਪਾਂ ਹਨਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜਨਵਰੀ ਨੂੰ ਸਾਰੇ ਹੀ ਭਰਾਵਾਂ ਨੂੰ ਐਡ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਜਿਹੜੇ ਭਰਾ ਜੂਨ ਦੇ ਵਿੱਚ ਕਲਾਸ ਅਟੈਂਡ ਕਰਨਾ ਚਾਹੁੰਦੇ ਹੋਏ। ਤੇ ਨਾਲ ਹੀ ਕਾਫੀ ਵੀਰਾਂ ਦੀ ਇਹ ਸਵਾਲ ਆਉਂਦੇ ਸੀ ਕਿ ਸਾਨੂੰ ਕਲਾਸਾਂ ਦੇਖਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਵੀ ਕਲਾਸ ਦਾ ਆਪਣਾ ਕਿਉਂਕਿ ਥੰਬਨੇਲ ਸਾਰਿਆਂ ਦਾ ਹੀ ਸੇਮ ਹੁੰਦਾ ਗਾ। ਸੋ ਉਹਨਾਂ ਭਰਾਵਾਂ ਨੂੰ ਦੱਸ ਦਈਏ ਕਿ ਜਿਵੇਂ ਤੁਸੀਂ ਆਪਣਾ YouTube channel ਤੇ ਆਉਣੇ ਹੋ ਤਾਂ ਤੁਸੀਂ ਆਹ ਪਲੇਲਿਸਟ ਹੁੰਦੀ ਹੈ ਜੀ ਇੱਕ ਆਪਣੀ, ਪਲੇਲਿਸਟ ਤੇ ਕਲਿੱਕ ਕਰੋਗੇ ਜਦੋਂ ਆਪਣੀਆਂ ਸਾਰੀਆਂ ਕਲਾਸਾਂ ਸਟੈਪ ਬਾਈ ਸਟੈਪ ਮਿਲ ਜਾਣਗੀਆਂ ਤੁਹਾਨੂੰ। ਲਾਈਵ ਵੀ ਆਪਣੇ ਜਿਹੜੇ ਕਰੇ ਹੋਏ ਨੇਗੇ, ਆਹ ਫੁੱਲ ਕੋਰਸ ਆਪਣਾ ਇਹਦੇ ਵਿੱਚ ਆ ਜਾਏਗਾ, ਜਿਹਦੇ ਵਿੱਚ ਆਪਣੀਆਂ ਸੋਲਾਂ ਵੀਡੀਓ ਇਹ ਤੋਂ ਪਹਿਲਾਂ ਅਪਲੋਡ ਹੋ ਚੁੱਕੀਆਂ ਨੇ। ਜਿਹੜੀ ਵੀਡੀਓ ਇੱਕ ਸਟੈਪ ਨੰਬਰ ਇੱਕ ਤੋਂ ਸਟਾਰਟ ਹੋ ਕੇ ਦੋ, ਤਿੰਨ, ਚਾਰ ਇਸ ਤਰ੍ਹਾਂ ਸਾਰੀਆਂ ਹੀ ਮਿਲਣਗੀਆਂ ਤੁਹਾਨੂੰ। ਤੇ ਇਸੇ ਤਰ੍ਹਾਂ ਲਾਈਵ ਆਪਣੇ ਗਿਆਰਾਂ ਲਾਈਵ ਹੋ ਚੁੱਕੇ ਨੇ, ਜਿਹੜੇ ਆਪਣੇ ਹਰ ਰੋਜ਼ ਦੇ ਲਾਈਵ ਸਟੈਪ ਬਾਈ ਸਟੈਪ ਮਿਲਣਗੇ, ਠੀਕ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਨਵੇਂ ਇੰਡੀਕੇਟਰ ਦੀ। ਕਾਫੀ ਵੀਰਾਂ ਦੇ ਸਵਾਲ ਸੀਗੇ ਕਿ ਸਾਨੂੰ ਪੇਪਰ ਟ੍ਰੇਡਿੰਗ ਦੇ ਵਿੱਚ ਸਟਾਪ ਲਾਸ ਜਾਂ ਫਿਰ ਹਨਾ ਉਹ ਦਿਖਾਉਣਾ ਸੀ। ਆਪਣੇ ਅੱਜ ਮਾਰਕੀਟ ਬੰਦ ਆ ਜੀ, ਕ੍ਰਿਸਮਸ ਡੇ ਦੀ ਛੁੱਟੀ ਹੈਗੀ, ਤੇ ਆਪਾਂ ਉਹਨੂੰ ਨੈਕਸਟ ਡੇ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਕਾਊਂਟ ਓਪਨ ਕਰਨ ਬਾਰੇ ਵੀ ਅੱਜ ਸੋਚਾਂਗੇ, ਵੀਡੀਓ ਬਾਅਦ ਦੇ ਵਿੱਚ ਅਪਲੋਡ ਕਰਨ ਬਾਰੇ। ਤੇ ਜਿਹੜੇ ਭਰਾ ਹੁਣ ਆਪਣੇ ਇੰਡੀਕੇਟਰਾਂ ਦੀਆਂ ਵੀਡੀਓ ਚੱਲ ਰਹੀਆਂ ਨੇ ਲਗਾਤਾਰ ਦੇਖ ਰਹੇ ਨੇ, ਤੇ ਜਿਹੜਾ ਆਪਾਂ ਇੱਕ ਅੱਧੇ ਦਿਨ ਵਿੱਚ ਦੀ ਗੈਪ ਪਾਉਣੇ ਹੁੰਦੇ ਆ, ਉਹਦਾ ਕਾਰਨ ਇਹੀ ਹੁੰਦਾ ਜੀ ਵੀ ਤੁਸੀਂ ਜਿਹੜੇ ਭਰਾ ਪਿੱਛੇ ਰਹਿ ਜਾਂਦੇ ਨੇ ਕਾਫੀ ਵੀਡੀਓ ਦੇਖਣ ਤੋਂ ਨਾ, ਉਹ ਜਲਦੀ ਤੋਂ ਜਲਦੀ ਆਪਣੇ ਨਾਲ ਹੀ ਰਲ ਜਾਣ, ਜਿਹਦੇ ਨਾਲ ਉਹ ਫਿਰ ਕੋਈ ਵੀਡੀਓ ਸਕਿੱਪ ਨਾ ਕਰ ਸਕਣ, ਠੀਕ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਨਵੇਂ ਇੰਡੀਕੇਟਰ ਦੀ। ਸਭ ਤੋਂ ਪਹਿਲਾਂ ਆਪਾਂ ਓਪਨ ਕਰਾਂਗੇ ਟ੍ਰੇਡਿੰਗ ਵਿਊ। ਜਿਵੇਂ ਸਾਰੇ ਹੀ ਭਰਾ ਦੇਖੋ, ਇੱਕ ਭਰਾ ਦੀ ਸਵਾਲ ਸੀ ਕਿ ਉਹ ਟ੍ਰੇਡਿੰਗ ਵਿਊ ਅਲੱਗ ਚੱਲਦਾ ਗਾ ਅਤੇ ਉਹਨਾਂ ਦਾ ਬਰੋਕਰ ਹੈ ਜੋ ਗਰੋ ਐਪ ਦੇ ਥਰੂ ਉਹ ਕੰਮ ਕਰ ਰਹੇ ਸੀ, ਉਹ ਅਲੱਗ ਚੱਲਦਾ ਗਾ ਹੈ ਨਾ। ਤੇ ਇਹ ਉਹ ਮੈਂ ਸਾਰਿਆਂ ਨੂੰ ਦੱਸ ਦੇਵਾਂ ਕਿ ਆਪਣਾ ਜਿਹੜਾ ਟ੍ਰੇਡਿੰਗ ਵਿਊ ਆ, ਇੱਕ ਬਹੁਤ ਹੀ ਬੈਸਟ ਹੈ ਨਾ। ਤੁਸੀਂ ਜਿਹੜਾ ਆਪਣੇ ਦੂਸਰੇ ਬਰੋਕਰ ਹੁੰਦੇ ਨੇ ਉਹਨਾਂ ਵਿੱਚ ਕਦੇ ਕਦੇ ਗਲਿਚ ਹੋ ਜਾਂਦਾ ਗਾ ਜੀ, ਤੇ ਉਹ ਤੁਹਾਡੇ ਹੀ ਬਰੋਕਰ ਦੀ ਕੋਈ ਨਾ ਕੋਈ ਪ੍ਰੋਬਲਮ ਹੋਏਗੀ। ਟ੍ਰੇਡਿੰਗ ਵਿਊ ਬਹੁਤ ਹੀ ਵਧੀਆ ਬੈਸਟ ਆ ਜੀ, ਇਹ ਚੱਲਦਾ, ਤੁਸੀਂ ਇਹਦੇ ਹਿਸਾਬ ਨਾਲ ਟ੍ਰੇਡ ਕਰ ਸਕਦੇ ਹੋ। ਤੇ ਆਪਾਂ ਗੱਲ ਕਰਾਂਗੇ ਅੱਜ ਇੱਕ ਨਵੇਂ ਇੰਡੀਕੇਟਰ ਦੀ। ਪਹਿਲਾਂ ਵਾਲੇ ਇੰਡੀਕੇਟਰ ਨੂੰ ਕੱਟ ਕਰ ਦਿੰਦੇ ਆ। ਜਿਹੜੇ ਇੰਡੀਕੇਟਰ ਦੀ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ, ਇਹ ਇੰਡੀਕੇਟਰ ਬਹੁਤ ਹੀ ਬੈਸਟ ਹੈਗਾ ਤੇ ਇਹਨੂੰ ਲੋਕ ਆਰ ਐਸ ਆਈ ਦੀ ਥਾਵੇਂ ਵਰਤਦੇ ਨੇ। ਜਿਵੇਂ ਹੁਣ ਕਾਫੀ ਵੀਰਾਂ ਨੂੰ ਆਪਣਾ ਆਰ ਐਸ ਆਈ ਵਾਲਾ ਇੰਡੀਕੇਟਰ ਬਹੁਤ ਵਧੀਆ ਲੱਗਿਆ ਸੀਗਾ, ਤੇ ਇਹਨੂੰ ਲੋਕ ਉਹਦੇ ਥਾਵੇਂ ਵਰਤਦੇ ਨੇ। ਉਹਦੇ ਥਾਵੇਂ ਵਰਤਣ ਦਾ ਕਾਰਨ ਕੀ ਹੈ ਜੀ? ਕਿਉਂਕਿ ਆਰ ਐਸ ਆਈ ਕਈ ਵਾਰ ਕੈਂਡਲ ਦੇ ਨਾਲ ਹੀ ਉਸੇ ਸਾਈਡ ਨੂੰ ਘੱਟ ਵੱਧ ਜਾਂਦੀ ਹੈਗੀ, ਤੇ ਇਹਦੇ ਵਿੱਚ ਆਪਾਂ ਨੂੰ ਉਹਦੇ ਨਾਲੋਂ ਜ਼ਿਆਦਾ ਕਨਫਰਮੇਸ਼ਨ ਮਿਲ ਜਾਂਦੀ ਹੈਗੀ। ਸੋ ਜਿਹੜੀ ਤੁਹਾਨੂੰ ਜੋ ਵੀ ਤੁਹਾਨੂੰ ਬੈਸਟ ਲੱਗੂਗਾ, ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਜੀ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂਗੇ ਜਿਹੜੇ ਇੰਡੀਕੇਟਰ ਦੀ, ਉਹਦਾ ਨਾਮ ਹੈਗਾ ਜੀ ਸਟਾਕ ਸਟਿਕ। ਤੁਸੀਂ ਇੰਡੀਕੇਟਰ ਦੇ ਵਿੱਚ ਜਾ ਕੇ ਸਰਚ ਕਰ ਲੈਣਾ ਹੈ ਸਟਾਕ ਸਟਾਕ ਸਟਿਕ, ਪਹਿਲੇ ਨੰਬਰ ਤੇ ਹੀ ਮਿਲ ਜਾਏਗਾ। ਇਹਦੀਆਂ ਕੀ ਸੈਟਿੰਗਾਂ ਨੇ ਦੇਖੋ, ਕਾਫੀ ਇੰਡੀਕੇਟਰਾਂ ਦੀਆਂ ਆਪਾਂ ਨੂੰ ਸੈਟਿੰਗਾਂ ਨਹੀਂ ਕਰਨ ਦੀ ਲੋੜ ਪੈਂਦੀ, ਬਾਈ ਡਿਫਾਲਟ ਹੀ ਹੁੰਦੀਆਂ ਨੇ। ਇਹਦੇ ਵਿੱਚ ਕਾਫੀ ਸੈਟਿੰਗਾਂ ਕਰਨ ਦੀ ਜ਼ਰੂਰਤ ਪਊ। ਸੋ ਸਾਰੇ ਵੀਰ ਕਾਪੀ ਤੇ ਪੈਨ ਆਪਣਾ ਕੋਲੇ ਰੱਖਿਓ ਹਨਾ, ਜਿਹਦੇ ਨਾਲ ਤੁਸੀਂ ਬਹੁਤ ਆਸਾਨੀ ਨਾਲ ਉਹਨਾਂ ਨੂੰ ਲਿਖ ਸਕੋ ਅਤੇ ਬਾਅਦ ਦੇ ਵਿੱਚ ਚਾਰਟ ਤੇ ਇੰਪਲੀਮੈਂਟ ਕਰਕੇ ਦੇਖ ਸਕੋ। ਤੇ ਇਹ ਹੋਰ ਵੀ ਕਿਸ ਤਰ੍ਹਾਂ ਕੰਮ ਕਰਦਾ, ਇਹ ਥੋੜ੍ਹਾ ਜਿਹਾ ਦੂਸਰੇ ਇੰਡੀਕੇਟਰਾਂ ਤੋਂ ਵੱਖਰਾ ਵੱਖਰੇ ਤੌਰ ਤੇ ਕੰਮ ਕਰਦਾ ਜੀ। ਆਪਾਂ ਉਹਦੇ ਬਾਰੇ ਸਾਰੀ ਹੀ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਰੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਜਦੋਂ ਹੀ ਆਪਣੇ ਚਾਰਟ ਉੱਪਰ ਆਪਣੇ ਸਟਾਕ ਸਟਿਕ ਇੰਡੀਕੇਟਰ ਨੂੰ ਲਾਵਾਂਗੇ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਤੁਹਾਨੂੰ ਦੋ ਲਾਈਨਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਦੋ ਲਾਈਨਾਂ ਦਾ ਮਤਲਬ ਕੀ ਹੈ ਇਹਦੇ ਵਿੱਚ? ਦੇਖੋ, ਇੱਕ ਤਾਂ ਆਪਾਂ ਨੂੰ ਆਰ ਐਸ ਆਈ ਵਾਲਾ ਵੀ ਸੈਟਅਪ, ਜਿਵੇਂ ਤੁਸੀਂ ਆਰ ਐਸ ਆਈ ਦੇ ਵਿੱਚ ਦੇਖਿਆ ਸੀਗਾ, ਉਹ ਵੀ ਮਿਲ ਚੁੱਕਿਆ ਗਾ। ਹੁਣ ਇਹਦੇ ਵਿੱਚ ਕਾਰਨ ਕੀ ਆਪਣੇ ਟ੍ਰੇਡ ਲੈਣ ਦਾ, ਆਪਾਂ ਟ੍ਰੇਡ ਕਿਸ ਬੇਸ ਤੇ ਲਵਾਂਗੇ, ਤੁਸੀਂ ਉਹ ਦਿਖਾਉਣ ਦੀ ਤੁਹਾਨੂੰ ਮੈਂ ਕੋਸ਼ਿਸ਼ ਕਰਦਾ। ਦੇਖੋ ਜੀ, ਜਿਵੇਂ ਹੀ ਮਾਰਕੀਟ ਦੇ ਵਿੱਚ ਪਹਿਲਾਂ ਤਾਂ ਜਿਵੇਂ ਦੋ ਲਾਈਨਾਂ ਦਾ ਇਹ ਕੰਬੀਨੇਸ਼ਨ ਬਣਿਆ ਹੋਇਆ, ਜਿਵੇਂ ਆਪਾਂ ਪਿਛਲੇ ਇੰਡੀਕੇਟਰ ਦੇ ਵਿੱਚ ਇੱਕ ਵਿੱਚ ਗੱਲ ਕਰੀ ਸੀ, ਜਦੋਂ ਲਾਈਨ ਦਾ ਕ੍ਰੋਸ ਓਵਰ ਹੁੰਦਾ ਆਪਾਂ ਟ੍ਰੇਡ ਬਣਾ ਸਕਦੇ ਸੀ, ਹੈ ਨਾ। ਤੇ ਇਹਦੇ ਨਾਲ ਆਪਾਂ ਨੂੰ ਹੋਰ ਵੀ ਕਾਫੀ ਕਨਫਰਮੇਸ਼ਨਾਂ ਮਿਲਣਗੀਆਂ ਇਸ ਇੰਡੀਕੇਟਰ ਨਾਲ। ਜਿਵੇਂ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਇੱਥੇ ਕੀ ਆ, ਆਪਣੀ ਮਾਰਕੀਟ ਆ ਜਿਹੜੀ ਇਸ ਲਾਈਨ ਨੂੰ ਟੱਚ ਕਰਕੇ ਉੱਪਰ ਆਰ ਐਸ ਆਈ ਵਾਲੀ ਲਾਈਨ ਆ ਜੋ ਉੱਪਰਲੀ, ਉੱਥੋਂ ਟੱਚ ਕਰਕੇ ਮੁੜੀ ਇੱਕ ਵਾਰ, ਦੋ ਵਾਰ ਤੇ ਤਿੰਨ ਵਾਰ। ਗੱਲ ਇੱਥੇ ਤੁਸੀਂ ਧਿਆਨ ਦੇ ਵਿੱਚ ਨੋਟਿਸ ਕਰੋ ਜੀ ਗੱਲ ਨੂੰ, ਜਦੋਂ ਇੱਥੋਂ ਇਹ ਟੱਚ ਕਰਕੇ ਮੁੜੀ ਆ ਤਾਂ ਉਦੋਂ ਆਪਣੀ ਮਾਰਕੀਟ ਕਿੰਨੇ ਤੇ ਚੱਲ ਰਹੀ ਸੀ? ਇੱਕੀ ਹਜ਼ਾਰ ਸਾਢੇ ਅੱਠ, ਇਕਤਾਲੀ ਹਜ਼ਾਰ ਸਾਢੇ ਅੱਠ ਸੌ ਦੇ ਲਗਭਗ ਚੱਲ ਰਹੀ ਸੀ ਇਸ ਟਾਈਮ ਜੀ ਉਰੇ, ਜਦੋਂ ਇਹ ਟੱਚ ਕਰਕੇ ਮੁੜੀ। ਤੇ ਦੁਬਾਰਾ ਫੇਰ ਉੱਥੇ ਆਈ ਇਹ ਥੋੜ੍ਹਾ ਜਿਹਾ ਡਾਊਨ ਤੇ, ਉਦੋਂ ਮਾਰਕੀਟ ਕਿੰਨੀ ਚੱਲ ਰਹੀ ਸੀ? ਉਦੋਂ ਇੱਕੀ ਹਜ਼ਾਰ ਅੱਠ ਸੌ ਦੇ ਲਵੇ ਚੱਲ ਰਹੀ ਸੀ, ਯਾਨੀ ਕਿ ਵੀਹ ਤੀਹ ਪੁਆਇੰਟਾਂ ਦਾ ਫਰਕ ਦੇ ਨਾਲ ਚੱਲ ਰਹੀ ਸੀ। ਤੇ ਦੁਬਾਰਾ ਜਦੋਂ ਟੱਚ ਹੋਈ ਤੇ ਜਦੋਂ ਤੀਸਰੀ ਵਾਰ ਟੱਚ ਹੋਈ, ਤੁਸੀਂ ਉੱਥੋਂ ਹਿਸਾਬ ਲਾ ਸਕਦੇ ਹੋ ਵੀ ਉਦੋਂ ਆਪਣੀ ਮਾਰਕੀਟ ਉਸ ਤੋਂ ਵੀ ਬਹੁਤ ਜ਼ਿਆਦਾ ਡਾਊਨ ਸੀਗੀ। ਇੱਥੇ ਦੇਖਦੇ ਹਾਂ ਤਾਂ ਆਪਾਂ ਇਕਤਾਲੀ ਹਜ਼ਾਰ ਸੱਤ ਅੱਠ ਸੌ ਦੇ ਲਗਭਗ, ਇਕਤਾਲੀ ਹਜ਼ਾਰ ਚਾਰ ਸੌ ਦੇ ਪੰਜ ਸੌ ਦੇ ਲਗਭਗ ਚੱਲ ਰਹੀ ਸੀ। ਤੇ ਇੱਥੇ ਦੇਖਦੇ ਹਾਂ ਤਾਂ ਇਕਤਾਲੀ ਹਜ਼ਾਰ ਨੌ ਸੌ, ਸਾਢੇ ਨੌ ਸੌ ਦੇ, ਬਿਆਲੀ ਹਜ਼ਾਰ ਮੰਨ ਕੇ ਚੱਲ ਸਕਦੇ ਹੋ ਤੁਸੀਂ, ਇੱਥੇ ਬਿਆਲੀ ਹਜ਼ਾਰ 'ਤੇ ਚੱਲ ਰਹੀ ਸੀ ਜਦੋਂ ਆ ਇਹਨਾਂ ਇੱਥੋਂ ਵਾਪਸ ਹੋਈ ਆ ਮਾਰਕੀਟ। ਤੇ ਜਦੋਂ ਅਗਲੀ ਵਾਰ ਇੱਥੇ ਪਹੁੰਚੀ ਤਾਂ ਉਦੋਂ ਮਾਰਕੀਟ ਚੱਲ ਰਹੀ ਸੀ ਇਕਤਾਲੀ ਹਜ਼ਾਰ ਅੱਠ ਸੌ ਦੇ ਲਗਭਗ, ਠੀਕ ਆ ਜੀ, ਜਦੋਂ ਇੱਥੋਂ ਵਾਪਸ ਹੋਈ। ਤੇ ਹੁਣ ਤੀਜੀ ਵਾਰ ਜਦੋਂ ਉੱਥੇ ਪਹੁੰਚੀ ਆ ਤਾਂ ਉੱਥੇ ਮਾਰਕੀਟ ਤੇ ਪਹੁੰਚਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ ਅਗਰ ਚੁਤਾਲੀ, ਪੂਰੇ ਚਾਲੀ ਹਜ਼ਾਰ ਤੇ ਮਾਰਕੀਟ ਚੱਲ ਰਹੀ ਸੀ। ਦੇਖੋ ਇੱਥੇ ਕਿੰਨਾ ਜ਼ਿਆਦਾ ਫਰਕ ਪੈ ਗਿਆ। ਇੱਥੇ ਤਾਂ ਮਾਰਕੀਟ ਹੈਗੀ ਸੀਗੀ ਇਕਤਾਲੀ ਹਜ਼ਾਰ ਤੇ, ਇੱਥੇ ਪੂਰੇ ਬਿਆਲੀ ਨੂੰ ਟੱਚ ਕਰ ਰਹੀ ਸੀ। ਤੇ ਇੱਥੋਂ ਜਦੋਂ ਇਹ ਓਵਰਬੋਟ ਹੋਈ ਆ ਤਾਂ ਆਪਣੀ ਮਾਰਕੀਟ ਚਾਲੀ ਹਜ਼ਾਰ ਤੇ ਹੀ ਚੱਲ ਰਹੀ ਸੀ।
ਇੱਥੇ ਤੁਸੀਂ ਦੇਖ ਸਕਦੇ ਹੋ ਇਸ ਕੈਂਡਲ ਤੇ ਆਪਣੀ ਇਸ ਲਾਈਨ ਨੂੰ ਇਹਨੇ ਕ੍ਰਾਸ ਕਰ ਦਿੱਤਾ। ਸੋ ਤੁਸੀਂ ਦੇਖ ਸਕਦੇ ਹੋ ਵੀ ਪੁਰਾਣੀ ਤਾਂ ਮਾਰਕੀਟ ਇਦੋਂ ਵੀ ਜ਼ਿਆਦਾ ਅਪ ਚੱਲ ਰਹੀ ਸੀ, ਪਰ ਇਹਨੇ ਇੱਥੇ ਹੀ ਲੈਵਲ ਤੇ ਦਿੱਤੀ ਤੇ ਇੱਥੋਂ ਜਦੋਂ ਆਪਣੇ ਇੰਡੀਕੇਟਰ ਨੇ ਉੱਪਰ ਕ੍ਰਾਸ ਕੀਤਾ ਤਾਂ ਮਾਰਕੀਟ ਬਹੁਤ ਡਾਊਨ ਸੀ, ਫਿਰ ਵੀ ਉੱਪਰ ਨੂੰ ਕ੍ਰਾਸ ਕੀਤਾ। ਇੱਥੋਂ ਆਪਾਂ ਨੂੰ ਇੰਡੀਕੇਟਰ ਨੇ ਪਹਿਲਾਂ ਹੀ ਇੰਡੀਕੇਟ ਕਰ ਦਿੱਤਾ ਸੀ ਵੀ ਮਾਰਕੀਟ ਬਹੁਤ ਜ਼ਿਆਦਾ ਉੱਪਰ ਜਾਣ ਵਾਲੀ ਆ। ਸੋ ਇੱਥੋਂ ਫਿਰ ਚਾਲੀ ਹਜ਼ਾਰ ਤੋਂ ਤੁਸੀਂ ਦੇਖ ਸਕਦੇ ਹੋ ਇੱਧਰ ਸਾਈਡ ਤੇ ਉਰੇ ਦੇਖ ਸਕਦੇ ਹੋ, ਜਦੋਂ ਵੀ ਆਪਾਂ ਤੁਹਾਨੂੰ ਮਾਰਕੀਟ ਦੀ ਗੱਲ ਕਰਦੇ ਹੁੰਦੇ ਵੀ ਕਿੰਨੇ ਤੇ ਚੱਲ ਰਹੀ ਆ। ਇੱਥੇ ਜਦੋਂ ਤੁਸੀਂ ਦੇਖ ਸਕਦੇ ਹੋ ਚਾਲੀ ਹਜ਼ਾਰ ਤੇ ਮਾਰਕੀਟ ਚੱਲ ਰਹੀ ਸੀ ਤੇ ਮਾਰਕੀਟ ਨੇ ਕਿੰਨੇ ਤੱਕ ਮੂਵ ਦਿੱਤਾ, ਦੇਖੋ ਚੁਤਾਲੀ ਸਾਢੇ ਚੁਤਾਲੀ ਹਜ਼ਾਰ ਤੱਕ, ਲਗਭਗ ਚਾਰ ਪੰਜ ਹਜ਼ਾਰ ਦਾ ਮੂਵਮੈਂਟ ਆਪਾਂ ਨੂੰ ਮਾਰਕੀਟ ਦੇ ਵਿੱਚ ਮਿਲਿਆ। ਤੇ ਇਹਨੇ ਆਪਾਂ ਨੂੰ ਮਾਰਕੀਟ ਦੇ ਵਿੱਚ ਐਗਜ਼ਿਟ ਕਰਨ ਨੂੰ ਕਿੱਥੋਂ ਕਿਹਾ ਸੀ? ਇੱਥੋਂ ਜੀ, ਇਹ ਆ ਇਸ ਕੈਂਡਲ ਤੋਂ ਇਹਨੇ ਆਪਾਂ ਨੂੰ ਮਾਰਕੀਟ ਦੇ ਵਿੱਚ ਐਗਜ਼ਿਟ ਕਰਨ ਨੂੰ ਕਹਿ ਦਿੱਤਾ ਸੀ ਲਗਭਗ ਤਰਤਾਲੀ ਹਜ਼ਾਰ ਤੇ। ਤਿੰਨ ਹਜ਼ਾਰ ਦਾ ਮੰਨ ਲਓ ਆਪਾਂ ਨੂੰ ਮੂਵ ਕੈਪਚਰ ਕਰਨ ਨੂੰ ਮਿਲਿਆ ਬਹੁਤ ਵੱਡੇ ਇਸ ਇੰਡੀਕੇਟਰ ਦੀ ਮਦਦ ਨਾਲ। ਸੋ ਬਹੁਤ ਬਰੀਕੀ ਵਾਲੀਆਂ ਗੱਲਾਂ ਨੇ ਜੀ, ਕਾਫੀ ਵੀਰ ਨਾ ਇੱਥੇ ਕਨਫਿਊਜ਼ ਹੋ ਜਾਣਗੇ। ਇਹਨੂੰ ਦੱਸਣ ਦਾ ਮਤਲਬ ਕੀ ਹੈ, ਦੇਖੋ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਮਾਰਕੀਟ ਜਿੱਥੋਂ ਪਹਿਲਾਂ ਵਾਪਸ ਹੋਈ ਆ ਉਸ ਟਾਈਮ ਕਿੰਨੇ ਤੇ ਚੱਲ ਰਹੀ ਸੀ, ਜਦੋਂ ਦੁਬਾਰਾ ਉੱਥੇ ਹੀ ਫੇਰ ਪਹੁੰਚੀ ਉਦੋਂ ਕਿੰਨੇ ਤੇ ਚੱਲ ਰਹੀ ਸੀ, ਜਦੋਂ ਤੀਜੀ ਵਾਰ ਪਹੁੰਚੀ ਮਾਰਕੀਟ ਪਹਿਲਾਂ ਨਾਲੋਂ ਡਾਊਨ ਸੀ, ਪਰ ਇੰਡੀਕੇਟਰ ਨੇ ਆਪਾਂ ਨੂੰ ਅਪ ਸਾਈਡ ਦਾ ਸਿਗਨਲ ਦੇ ਦਿੱਤਾ ਸੀ। ਠੀਕ ਹੈ ਜੀ। ਇਸ ਤਰ੍ਹਾਂ ਇੰਡੀਕੇਟਰ ਦੀਆਂ ਬਰੀਕੀ ਨਾਲ ਜਦੋਂ ਆਪਾਂ ਗੱਲਾਂ ਬਾਤਾਂ ਸਮਝਣ ਲੱਗ ਗਏ ਨਾ, ਫਿਰ ਆਪਾਂ ਨੂੰ ਮਾਰਕੀਟ ਦੇ ਵਿੱਚ ਪੈਸਾ ਕਮਾਉਣਾ ਤੇ ਟ੍ਰੇਡ ਕਰਨਾ ਬਹੁਤ ਆਸਾਨ ਹੋ ਜਾਊਗਾ, ਜਦੋਂ ਤੁਸੀਂ ਮਾਰਕੀਟ ਦੇ ਵਿੱਚ ਬਰੀਕੀ ਨਾਲ ਇਹਦੀਆਂ ਟ੍ਰੇਡਾਂ ਸਮਝੋਗੇ। ਇੱਥੇ ਤੁਸੀਂ ਇਹਨੂੰ ਟ੍ਰੈਂਡ ਲਾਈਨ ਦੇ ਸਹਾਰੇ ਨਾਲ ਵੀ ਦੇਖ ਸਕਦੇ ਸੀਗੇ, ਜਿਵੇਂ ਹੁਣ ਤੁਹਾਨੂੰ ਮੈਂ ਦੱਸਾਂ ਇਹ। ਬਾਕੀ ਜੇਕਰ ਇੰਨਾ ਜ਼ਿਆਦਾ ਬਰੀਕੀ 'ਚ ਜਾਵਾਂਗੇ ਆਪਾਂ ਹੁਣ ਤਾਂ ਕਾਫੀ ਵੀਰਾਂ ਦੇ ਸਮਝ ਨਹੀਂ ਆਉਂਦਾ ਹਨਾ, ਤਾਂ ਕਰਕੇ ਆਪਾਂ ਹੌਲੀ ਜਿੰਨਾ ਕੁ ਸਮਝ ਆ ਸਕਦਾ ਉਨੀ ਕੁ ਹੀ ਗੱਲ ਕਰਦੇ ਹੁੰਦੇ ਇੰਡੀਕੇਟਰ ਦੇ ਬਾਰੇ। ਬਾਕੀ ਇੰਡੀਕੇਟਰਾਂ ਦੇ ਵਿੱਚ ਹੋਰ ਵੀ ਕਾਫੀ ਕੁਛ ਆਗਾ, ਜਦੋਂ ਆਪਾਂ ਫਿਰ ਤੁਸੀਂ ਥੋੜ੍ਹਾ ਥੋੜ੍ਹਾ ਸਿੱਖ ਚੁੱਕੋਗੇ ਇੰਡੀਕੇਟਰਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਹੋ ਜਾਏਗੀ, ਫਿਰ ਆਪਾਂ ਉਹਦੇ ਨਾਲ ਹੋਰ ਵੀ ਰਿਲੇਟਡ ਇਹੀਆਂ ਗੱਲਾਂ ਬਾਤਾਂ ਸਾਰੀਆਂ ਕਰਾਂਗੇ। ਦੇਖੋ ਇੱਥੋਂ ਤੁਸੀਂ ਇਹ ਟ੍ਰੈਂਡ ਲਾਈਨ ਦੇ ਬ੍ਰੇਕ 'ਤੇ ਵੀ ਤੇ ਨਾਲ ਦੀ ਨਾਲ ਆਪਾਂ ਨੂੰ ਇਹਦਾ ਹਾਈ ਜਦੋਂ ਕ੍ਰਾਸ ਹੋਇਆ ਆਪਾਂ ਨੂੰ ਕਨਫਰਮੇਸ਼ਨ ਮਿਲ ਚੁੱਕੀ ਸੀ ਕਿ ਆਪਾਂ ਟ੍ਰੇਡ ਬਣਾ ਸਕਦੇ ਸੀਗੇ, ਜਿਹਦੇ ਨਾਲ ਆਪਾਂ ਨੂੰ ਬਹੁਤ ਵੱਡੇ ਮੂਵ ਕੈਪਚਰ ਹੁੰਦੇ ਸੀਗੇ। ਠੀਕ ਹੈ ਜੀ। ਤੇ ਇਹਦੀਆਂ ਕੀ ਸੈਟਿੰਗਾਂ ਨੇ, ਉਹ ਸੈਟਿੰਗ ਆਪਾਂ ਹਜੇ ਗੱਲ ਕਰਾਂਗੇ, ਜਦੋਂ ਸੈਟਿੰਗ ਕਰਾਂਗੇ ਤਾਂ ਹੋਰ ਵੀ ਆਪਾਂ ਨੂੰ ਬੈਸਟ ਮੂਵ ਮਿਲਣਗੇ। ਠੀਕ ਹੈ ਜੀ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹੁੰਦਾ ਕੀ ਹੈ ਜੀ, ਜਦੋਂ ਵੀ ਮਾਰਕੀਟ ਜਿਵੇਂ ਆਰ ਐਸ ਆਈ ਦੇ ਵਿੱਚ ਆਪਣੇ ਤੁਹਾਨੂੰ ਦੱਸਿਆ ਸੀਗਾ ਵੀ ਸੱਠ ਤੋਂ ਉੱਪਰ ਆ ਗਈ ਤਾਂ ਆਪਾਂ ਟ੍ਰੇਡ ਹਨਾ, ਅੱਸੀ ਤੋਂ ਉੱਪਰ ਓਵਰਬੋਟ ਹੋ ਜਾਂਦੀ ਹੈ ਤੇ ਚਾਲੀ ਤੋਂ ਥੱਲੇ ਜਾਂਦੇ ਹਾਂ ਤਾਂ ਓਵਰਸੋਲਡ ਹੋ ਜਾਂਦੀ ਹੈ। ਇਸ ਤਰ੍ਹਾਂ ਇਹਦੇ ਵਿੱਚ ਵੀ ਹੁੰਦਾ ਜੀ। ਦੇਖੋ ਇਹਦੇ ਵਿੱਚ ਸੌ ਤੋਂ ਉੱਪਰ ਨਹੀਂ ਮਾਰਕੀਟ ਜਾਂਦੀ, ਜਦੋਂ ਇਹਦੇ ਵਿੱਚ ਓਵਰਬੋਟ ਹੋ ਜਾਂਦੀ ਹੈ ਮਾਰਕੀਟ। ਇੱਥੇ ਦੇਖੋ ਤੁਸੀਂ ਸੌ ਦੇ ਲਗਭਗ ਚੱਲ ਰਹੀ ਹੈ ਮਾਰਕੀਟ, ਸੌ ਤੋਂ ਬਾਅਦ ਇਹ ਜਦੋਂ ਦੁਬਾਰਾ ਆਪਣੇ ਜਿਵੇਂ ਆਪਣੇ ਤੁਹਾਨੂੰ ਆਰ ਐਸ ਆਈ ਦੇ ਵਿੱਚ ਜਿਹੜੇ ਵੀਰਾਂ ਨੇ ਵੀਡੀਓ ਦੇਖੀ ਤੀ, ਆਰ ਐਸ ਆਈ ਦੇ ਵਿੱਚ ਜਦੋਂ ਆਪਣੇ ਦੱਸਿਆ ਸੀ ਵੀ ਸੱਠ ਤੋਂ ਦੁਬਾਰਾ ਮੁੜ ਕੇ ਆਉਂਦੀ ਆ ਓਵਰਬੋਟ ਤੋਂ ਮਾਰਕੀਟ ਤਾਂ ਆਪਾਂ ਡਾਊਨ ਸਾਈਡ ਐਂਟਰੀ ਬਣਾ ਸਕਦੇ ਹਾਂ। ਸੇਮ ਇਸੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਦੋਂ ਇੱਥੋਂ ਮਾਰਕੀਟ ਦੁਬਾਰਾ ਸੌ ਤੋਂ ਜਾ ਕੇ ਵਾਪਸ ਆਈ ਹੈਗੀ ਤਾਂ ਇੱਥੇ ਆਪਾਂ ਕਿੰਨਾ ਵੱਡਾ ਡਾਊਨ ਸਾਈਡ ਦਾ ਮੂਵਮੈਂਟ ਕੈਪਚਰ ਕਰ ਸਕਦੇ ਸੀ। ਠੀਕ ਹੈ ਜੀ। ਹੁਣ ਇਹਦੀਆਂ ਕਰਦੇ ਹਾਂ ਆਪਾਂ ਸੈਟਿੰਗਾਂ ਦੀਆਂ ਗੱਲਾਂ ਵੀ ਸੈਟਿੰਗਾਂ ਕੀ ਨੇ। ਦੇਖੋ ਬੈਕ ਟੈਸਟ ਤਾਂ ਤੁਸੀਂ ਖੁਦ ਵੀ ਕਰਕੇ ਦੇਖ ਸਕਦੇ ਹੋ ਜੀ। ਜੇਕਰ ਆਪਾਂ ਜ਼ਿਆਦਾ ਲੰਮਾ ਚੱਲਦੇ ਹਾਂ ਤਾਂ ਵੀਡੀਓ ਕਾਫੀ ਲੰਬੀਆਂ ਹੋ ਜਾਂਦੀਆਂ ਨੇਗੀਆਂ, ਜਿਹਦੇ ਵਿੱਚ ਤੁਹਾਨੂੰ ਦੇਖਣ ਵਿੱਚ ਕਾਫੀ ਵੀਰਾਂ ਨੂੰ ਦਿੱਕਤ ਆਉਂਦੀ ਹੈਗੀ ਹੈ ਨਾ। ਤੇ ਹੁਣ ਆਪਾਂ ਇਹਦੀਆਂ ਸੈਟਿੰਗਾਂ ਬਾਰੇ ਗੱਲਬਾਤ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਸੈਟਿੰਗ ਲਾ ਕੇ ਆਪਾਂ ਕਿਵੇਂ ਇਹਦੇ ਵਿੱਚੋਂ ਪੈਸਾ ਕਮਾ ਸਕਦੇ ਹਾਂ। ਚੱਲਦੇ ਹਾਂ ਆਪਾਂ ਸ਼ੁਰੂ ਦੇ ਵਿੱਚ ਇੱਕ ਵਾਰ ਚਾਰਟ ਤੇ ਹੈ ਨਾ।
ਸੈਟਿੰਗਾਂ ਪਲੀਜ਼ ਸਾਰੇ ਲਿਖਣ ਦੀ ਕੋਸ਼ਿਸ਼ ਕਰਿਆ ਕਰੋ ਤਾਂ ਜੋ ਬਾਅਦ ਵਿੱਚ ਤੁਹਾਡੇ ਕੰਮ ਆ ਸਕਣ। ਕਈ ਵੀਰ ਕੀ ਕਰਦੇ ਨੇ, ਇੰਡੀਕੇਟਰ ਚਲੋ ਵੈਸੇ ਚਾਹੇ ਘੱਟ ਸਮਝ ਆਇਆ, ਜਦੋਂ ਆਪਾਂ ਮਾਰਕੀਟ ਵਿੱਚ ਉਤਰਾਂਗੇ, ਜਦੋਂ ਕੋਈ ਇੰਡੀਕੇਟਰ ਆਪਣੇ ਨਹੀਂ ਕੰਮ ਕਰਦਾ ਹੁੰਦਾ ਤਾਂ ਆਪਾਂ ਸਾਰੇ ਹੀ ਵਰਤ ਕੇ ਦੇਖਦੇ ਹੁੰਦੇ ਆ, ਤਾਂ ਉਹਨਾਂ ਵਿੱਚੋਂ ਜਿਹੜਾ ਬੈਸਟ ਲੱਗੂਗਾ ਤੁਸੀਂ ਕਰ ਸਕਦੇ ਹੋ ਜੀ। ਹੁਣ ਆਪਾਂ ਇੱਥੇ ਸੈਟਿੰਗ ਦੇ ਉੱਤੇ ਕਲਿੱਕ ਕਰਾਂਗੇ ਤੇ ਇੱਥੇ ਸੈਟਿੰਗ ਹੁੰਦੀ ਹੈ ਜੀ ਇਹਦੀ, ਕਾਫੀ ਇੰਡੀਕੇਟਰਾਂ ਦੀ ਸੈਟਿੰਗ ਉੱਪਰ ਵਾਲੀ ਸਾਈਡ ਹੁੰਦੀ ਆ ਤੇ ਇਹਦੀ ਸੈਟਿੰਗ ਨੀਚੇ ਹੀ ਜਿੱਥੇ ਚਾਰਟ ਦੇ ਉੱਪਰ ਸੈਟਿੰਗ ਆ ਜਾਂਦੀ ਹੈ ਕਿ ਜਦੋਂ ਉੱਥੇ ਆਪਾਂ ਕਲਿੱਕ ਕਰਾਂਗੇ ਸੈਟਿੰਗ ਤੇ ਤਾਂ ਤੁਸੀਂ ਆਪਣਾ ਇਨਪੁਟ ਤੇ ਆ ਜਾਣਾ। ਇਨਪੁਟ ਦੇ ਉੱਪਰ ਦੇਖੋ, ਤੁਸੀਂ ਜੇਕਰ ਮਾਰਕੀਟ ਦੇ ਵਿੱਚ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋ, ਜੇਕਰ ਤੁਸੀਂ ਮਾਰਕੀਟ ਦੇ ਵਿੱਚ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਤੁਸੀਂ ਨੇ ਇਹਦੀ ਲੈਂਥ ਹੁੰਦੀ ਹੈ ਜਿਹੜੀ ਉਹ ਸੱਤ ਰੱਖਣੀ ਹੁੰਦੀ ਹੈ ਜੀ। ਠੀਕ ਹੈ ਜੀ। ਜੇਕਰ ਤੁਸੀਂ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਇਹਦੀ ਲੈਂਥ ਦੇ ਵਿੱਚ ਸੱਤ ਕਰ ਦੇਣਾ ਹੁੰਦਾ ਆਪਣੇ, ਸੱਤ ਯਾਨੀ ਕਿ ਸੱਤ ਲਿਖਣਾ ਹੁੰਦਾ, ਤੇ ਜਿਹੜਾ ਥੱਲੇ ਸਮੂਥਿੰਗ ਲਿਖਿਆ ਹੋਇਆ ਇੱਥੇ ਤੁਸੀਂ ਚਾਰ ਫੋਰ ਕਰਨਾ ਹੁੰਦਾ ਜੀ ਦੋਨਾਂ ਦੇ ਵਿੱਚ ਹੀ। ਸੋ ਜਿਹੜੇ ਵੀਰ ਇਹਦਾ ਜਾਂ ਤਾਂ ਸਕਰੀਨਸ਼ਾਟ ਲੈ ਸਕਦੇ ਨੇ ਜਾਂ ਫਿਰ ਧਿਆਨ ਨਾਲ ਤੁਸੀਂ ਹੈ ਨਾ ਇਹਨੂੰ ਪ੍ਰੋਪਰ ਤੌਰ ਤੇ ਲਿਖ ਲੈਣਾ ਜੀ। ਜਿਹੜੇ ਵੀਰ ਇਹ ਸਿਰਫ ਮੈਂ ਉਹਨਾਂ ਲਈ ਗੱਲ ਕਰ ਰਿਹਾ ਜਿਹੜੇ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਨੇ। ਲੈਂਥ ਦੇ ਵਿੱਚ ਸੱਤ, ਦੋਨਾਂ ਦੇ ਵਿੱਚ ਫੋਰ ਫੋਰ ਕਰਨਾ ਹੈ। ਠੀਕ ਹੈ ਜੀ। ਇਹ ਤੇ ਆਪਾਂ ਓਕੇ ਕਰ ਦੇਵਾਂਗੇ ਤਾਂ ਇਹਦੀ ਕੁਝ ਕੁ ਸੈਟਿੰਗ ਚੇਂਜ ਹੋ ਜਾਵੇਗੀ ਹੈ ਨਾ ਆਪਣੇ ਆਪ ਜਦੋਂ ਤੁਸੀਂ ਸੈਟਿੰਗ ਕਰ ਦੇਵੋਗੇ। ਤੇ ਇੱਥੋਂ ਦੇਖੋ ਕਿੰਨਾ ਜ਼ਿਆਦਾ ਹੁਣ ਡਿਫਰੈਂਸ ਪੈ ਚੁੱਕਿਆ, ਪਹਿਲਾਂ ਜ਼ਿਆਦਾ ਇਹ ਇੱਕ ਦੂਜੇ ਨਾਲ ਮੇਲ ਖਾ ਰਹੇ ਸੀ ਤੇ ਇੱਥੋਂ ਹੁਣ ਕਿੰਨਾ ਕਲੀਅਰ ਕੱਟ ਪਤਾ ਲੱਗ ਚੁੱਕਿਆ ਆਪਾਂ ਨੂੰ ਵੀ ਜਦੋਂ ਮਾਰਕੀਟ ਕ੍ਰਾਸ ਓਵਰ ਕਰਦੀ ਆ ਤੇ ਉਦੋਂ ਆਪਾਂ ਕਿਸ ਤਰ੍ਹਾਂ ਟ੍ਰੇਡ ਬਣਾ ਸਕਦੇ ਹਾਂ। ਠੀਕ ਹੈ ਜੀ। ਇਹਦੇ ਨਾਲ ਹੋ ਗਿਆ ਇੰਟਰਾਡੇ ਦਾ ਕੰਮ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੇ ਕਿਸੇ ਵੀਰ ਨੇ ਲੌਂਗ ਟਰਮ ਲਈ ਜਾਂ ਦੋ ਚਾਰ ਦਿਨਾਂ ਲਈ ਜਾਂ ਹਫ਼ਤੇ ਦੋ ਹਫ਼ਤਿਆਂ ਲਈ ਦੇਖਣਾ ਹੁੰਦਾ ਗਾ, ਹਨਾ, ਇਕੱਤੀ ਦਿਨਾਂ ਦਾ ਦੇਖਣਾ ਹੁੰਦਾ ਗਾ ਜਾਂ ਮੰਨ ਲਓ ਮਹੀਨੇ ਦੀ ਸੈਟਿੰਗ ਹੀ ਕਹਿ ਸਕਦੇ ਹਾਂ ਆਪਾਂ, ਜਾਂ ਤੁਸੀਂ ਉਹਨੂੰ ਦੋ ਚਾਰ ਦਿਨਾਂ ਦੇ ਵਿੱਚ ਵੀ ਵਰਤੋਂ ਕਰ ਸਕਦੇ ਹੋ। ਫਿਰ ਆਪਾਂ ਕੀ ਕਰਾਂਗੇ, ਆਪਾਂ ਦੁਬਾਰਾ ਫੇਰ ਸੈਟਿੰਗ ਤੇ ਜਾਵਾਂਗੇ ਜੀ। ਪਹਿਲਾਂ ਵਾਲੀ ਸੈਟਿੰਗ ਸੀ ਜਿਹੜੀ ਉਹ ਇੰਟਰਾਡੇ ਦੀ ਸੀ ਇਹ ਵਾਲੀ, ਤੇ ਹੁਣ ਆਪਾਂ ਜੇਕਰ ਇਹਨੂੰ ਲੌਂਗ ਟਰਮ ਲਈ ਦੇਖਣਾ ਤਾਂ ਇੱਕ ਬਾਹਲਾ ਜ਼ਿਆਦਾ ਲੌਂਗ ਟਰਮ ਨਹੀਂ, ਇੱਕ ਸਿਰਫ ਹਫ਼ਤੇ ਦੋ ਹਫ਼ਤੇ ਜਾਂ ਇੱਕ ਮਹੀਨੇ ਲਈ। ਪਹਿਲੇ ਦੇ ਵਿੱਚ ਆਪਾਂ ਚੌਦਾਂ ਕਰਾਂਗੇ ਜੀ, ਚੌਦਾਂ ਲਿਖਾਂਗੇ, ਤੇ ਦੂਸਰੇ ਦੇ ਵਿੱਚ ਆਪਾਂ ਸੱਤ, ਤੀਸਰੇ 'ਚ ਵੀ ਆਪਾਂ ਸੱਤ ਕਰਾਂਗੇ। ਤੁਸੀਂ ਸੈਟਿੰਗ ਦੇ ਵਿੱਚ ਜਾ ਕੇ ਇਨਪੁਟ ਓਪਨ ਕਰਨਾ। ਇਨਪੁਟ ਦੇ ਵਿੱਚ ਜੇਕਰ ਤੁਸੀਂ ਹਫ਼ਤਾ ਦੋ ਹਫ਼ਤੇ ਜਾਂ ਮਹੀਨੇ ਲਈ ਦੇਖ ਰਹੇ ਹੋ ਤਾਂ ਤੁਸੀਂ ਚੌਦਾਂ ਤੇ ਸੱਤ ਸੱਤ ਤੇ ਓਕੇ ਕਰ ਦੇਣਾ ਹੈ ਆਪਣੇ। ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ ਜਾਂ ਫਿਰ ਤੁਸੀਂ ਲਿਖ ਕੇ ਰੱਖ ਸਕਦੇ ਹੋਗੇ। ਠੀਕ ਹੈ ਜੀ। ਦੇਖੋ ਹੁਣ ਇੱਥੇ ਥੋੜ੍ਹਾ ਜਿਹਾ ਹੋਰ ਡਿਫਰੈਂਸ ਹੋ ਚੁੱਕਿਆ ਗਾ। ਇਸ ਤਰ੍ਹਾਂ ਇਹਦੀ ਵਰਤੋਂ ਕਰੋਗੇ ਜਦੋਂ ਤੁਸੀਂ, ਫਿਰ ਤੁਸੀਂ ਮਾਰਕੀਟ ਦੇ ਉੱਤੇ ਇੰਪਲੀਮੈਂਟ ਕਰੋਗੇ। ਦੇਖੋ ਇੱਥੇ ਲਾਈਨ ਦਾ ਕ੍ਰਾਸ ਓਵਰ ਹੋਇਆ ਜੀ, ਇੱਥੋਂ ਮਤਲਬ ਕਿੱਥੇ, ਇੱਥੇ ਜੀ। ਇੱਥੇ ਜਿਵੇਂ ਹੀ ਗ੍ਰੀਨ ਲਾਈਨ ਅਪ ਹੋਈ ਤਾਂ ਆਪਾਂ ਇੱਥੋਂ ਟ੍ਰੇਡ ਬਣਾ ਸਕਦੇ ਸੀਗੇ, ਜਿਹਦੇ ਨਾਲ ਆਪਾਂ ਨੂੰ ਕਿੱਡਾ ਵੱਡਾ ਮੂਵਮੈਂਟ ਮਾਰਕੀਟ ਦੇ ਵਿੱਚ ਦੇਖੋ ਇੱਥੋਂ ਤੱਕ ਮਿਲ ਸਕਦਾ ਸੀ। ਜੇ ਹੁਣ ਗੱਲ ਕਰੀਏ ਤਾਂ ਇਹ ਕਿੱਥੋਂ ਆਪਾਂ ਟ੍ਰੇਡ ਬਣਾਉਣੀ ਸੀ, ਤਰਤਾਲੀ ਹਜ਼ਾਰ ਦੇ ਲਗਭਗ ਬਣਾਉਣੀ ਸੀ, ਮਾਰਕੀਟ ਹੁਣ ਸਾਢੇ ਸੰਤਾਲੀ ਹਜ਼ਾਰ ਤੇ ਚੱਲ ਰਹੀ ਹੈਗੀ। ਜੇ ਤੁਸੀਂ ਲੌਂਗ ਟਰਮ ਲਈ ਦੇਖਣਾ ਚਾਹੁੰਦੇ ਹੋ। ਜੇ ਤੁਸੀਂ ਸ਼ਾਰਟ ਟਰਮ ਲਈ ਦੇਖਣਾ ਚਾਹੁੰਦੇ ਹੋ ਤਾਂ ਚਾਰਟ ਨੂੰ ਪੰਦਰਾਂ ਮਿੰਟ ਪੰਜ ਮਿੰਟ ਤੇ ਵੀ ਲਾ ਕੇ ਦੇਖ ਸਕਦੇ ਹੋ ਉਹਨੂੰ।
ਇੱਥੋਂ ਦੇਖੋ, ਹੁਣ ਆਪਣੇ ਚਾਰਟ ਨੂੰ ਇੰਟਰਾਡੇ ਲਈ ਪੰਦਰਾਂ ਮਿੰਟਾਂ ਤੇ ਲਾ ਦਿੱਤਾ। ਪੰਦਰਾਂ ਮਿੰਟਾਂ ਤੇ ਦੇਖੋ, ਜੇਕਰ ਆਪਾਂ ਲੌਂਗ ਟਰਮ ਦੇਖਦੇ ਸੀ ਤਾਂ ਇਸ ਨੇ ਮੂਵਮੈਂਟ ਉੱਪਰ ਸਾਈਡ ਦਿਖਾਇਆ ਹੋਇਆ ਸੀ। ਹੁਣ ਜੇ ਇੰਟਰਾਡੇ ਦੇ ਵਿੱਚ ਕੰਮ ਕਰਨਾ ਤਾਂ ਇਹਨੇ ਇੱਥੋਂ ਹੀ ਆਪਾਂ ਨੂੰ ਕ੍ਰਾਸ ਓਵਰ ਦੇ ਦਿੱਤਾ ਸੀ। ਆਪਣੀ ਰੈੱਡ ਲਾਈਨ ਆ ਜਿਹੜੀ ਉਹ ਉੱਪਰ ਹੋ ਚੁੱਕੀ ਸੀ, ਔਰੇਂਜ ਲਾਈਨ ਹੈ ਜਿਹੜੀ, ਤੇ ਇੱਥੋਂ ਆਪਾਂ ਨੇ ਟ੍ਰੇਡ ਬਣਾਈ ਹੁੰਦੀ ਤਾਂ ਆਪਾਂ ਨੂੰ ਕਿੰਨਾ ਜ਼ਿਆਦਾ ਮੂਵਮੈਂਟ, ਅੜਤਾਲੀ ਹਜ਼ਾਰ ਦੇ ਲਗਭਗ ਮਾਰਕੀਟ ਚੱਲ ਰਹੀ ਸੀ ਇੱਥੇ, ਤੇ ਹੁਣ ਮਾਰਕੀਟ ਚੱਲ ਰਹੀ ਹੈ ਪੰਜ ਸੌ ਪੁਆਇੰਟ ਦਾ ਮੂਵਮੈਂਟ ਆਪਾਂ ਨੂੰ ਕੈਪਚਰ ਕਰਨ ਨੂੰ ਮਿਲਿਆ ਸੀ। ਹੁਣ ਇਹ ਇੱਥੋਂ ਕੀ ਆ, ਦੁਬਾਰਾ ਦੇਖੋ ਕ੍ਰਾਸ ਓਵਰ ਕਰਨ ਦੀ ਤਿਆਰੀ ਦੇ ਵਿੱਚ ਆ। ਜੇਕਰ ਕ੍ਰਾਸ ਓਵਰ ਹੁੰਦਾ ਤਾਂ ਆਪਾਂ ਦੇਖ ਸਕਦੇ ਹਾਂ ਟ੍ਰੇਡ ਬਣਾਉਣ ਦੇ ਲਈ। ਤੇ ਤੁਸੀਂ ਇਹਨੂੰ ਬੈਕ ਟੈਸਟ ਦੇਖੋਗੇ ਕਰਕੇ, ਫਿਰ ਇਹਨੇ ਇੱਥੋਂ ਦੇਖੋ ਆਪਣੀ ਗ੍ਰੀਨ ਲਾਈਨ ਆ ਜਿਹੜੀ ਉਹ ਉੱਪਰ ਕ੍ਰਾਸ ਓਵਰ ਕੀਤਾ ਸੀ, ਤਾਂ ਇੱਥੋਂ ਤੱਕ ਆਪਾਂ ਨੂੰ ਕਿੰਨਾ ਜ਼ਿਆਦਾ ਹੀ ਮੂਵ ਮਿਲਿਆ ਸੀਗਾ। ਠੀਕ ਹੈ ਜੀ, ਇਹ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਟ੍ਰੇਡ ਕਰਿਆ ਕਰੋ। ਬਾਕੀ ਇਹਦੇ ਵਿੱਚ ਹੋਰ ਵੀ ਕਾਫੀ ਕਾਫੀ ਬਰੀਕੀ ਦੀਆਂ ਗੱਲਾਂ ਨੇ ਜਿਹੜੀਆਂ ਆਪਾਂ ਜ਼ਿਆਦਾ ਕਾਫੀ ਵੀਰ ਕਨਫਿਊਜ਼ ਨਾ ਹੋਣ ਹਨਾ, ਇਸੇ ਲਈ ਆਪਾਂ ਹਜੇ ਉਹ ਨਹੀਂ ਕਰਾਂਗੇ, ਕਿਉਂਕਿ ਜਿੰਨੀ ਕੁ ਜ਼ਰੂਰਤ ਆ ਤੁਹਾਨੂੰ ਇਹਦੇ ਬਾਰੇ ਪਹਿਲਾਂ ਜਦੋਂ ਤੁਸੀਂ ਯੂਜ਼ ਕਰੋਗੇ ਪਤਾ ਲੱਗ ਜੂਗਾ, ਤਾਂ ਆਪਾਂ ਬਾਅਦ ਦੇ ਵਿੱਚ ਉਹ ਬਰੀਕੀ ਵਾਲੀਆਂ ਗੱਲਾਂ ਵੀ ਸਾਰੀਆਂ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹਨੂੰ ਤੁਸੀਂ ਜਾ ਕੇ ਪਹਿਲਾਂ ਬੈਕ ਟੈਸਟ ਦੇਖੋ ਜੀ, ਫਿਰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਜਿਹਦੇ ਨਾਲ ਇਹ ਹੁੰਦਾ ਵੀ ਹੋਰ ਵੀ ਕਾਫੀ ਵੀਰ ਹਨਾ ਆਪਣੇ ਨਾਲ ਜੁੜ ਕੇ ਇਹ ਚੀਜ਼ ਸਿੱਖ ਸਕਦੇ ਨੇ, ਸ਼ੇਅਰ ਮਾਰਕੀਟ ਦਾ ਕੰਮ ਸਿੱਖ ਸਕਦੇ ਨੇ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਹੀ ਭਰਾਵਾਂ ਦਾ।